ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਵਾ, ਚਾਰ ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਤੇ ਕੁੰਡੇ ਲੈਣੇ ਆ, ਡਿਜ਼ਾਈਨ ਦੇ ਪੰਜ ਕੁੰਡੇ ਗਿਣ ਲੈਣੇ, ਫਿਰ ਪੰਜ, ਫਿਰ ਪੰਜ, ਪੰਜ ਪੰਜ ਕੁੰਡੇ ਗਿਣਦੇ ਹੋਏ ਲਾਸਟ ਵਿੱਚ ਵੀ ਤੁਸੀਂ ਪੰਜ ਕੁੰਡੇ ਵੱਧ ਰੱਖਣੇ ਆ। ਤਿੰਨ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ, ਇੱਕ ਇੱਧਰਲੀ ਸਾਈਡ ਵਾਸਤੇ, ਇੱਕ ਇੱਧਰਲੀ ਸਾਈਡ ਵਾਸਤੇ। ਪੰਜ ਕੁੰਡੇ ਵੱਧ ਰੱਖਣੇ। ਇਹ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ ਵਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਬਹੁਤ ਹੀ ਸੌਖੇ ਤਰੀਕੇ ਨਾਲ ਇਹ ਡਿਜ਼ਾਈਨ ਬਣਦਾ ਵਾ। ਇਹ ਡਿਜ਼ਾਈਨ ਮੈਂ ਤੁਹਾਨੂੰ ਬਣਾਉਣਾ ਦੱਸਦੀ ਕਿ ਕਿਵੇਂ ਬਣਦਾ ਵਾ। ਪੰਜ ਪੰਜ ਕੁੰਡਿਆਂ ਦੇ ਹਿਸਾਬ ਨਾਲ 15 ਕੁੰਡੇ ਡਿਜ਼ਾਈਨ ਦੇ ਪਾਏ ਆ, ਪੰਜ ਕੁੰਡੇ ਵੱਧ ਰੱਖੇ ਆ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ, ਕੁੰਡੇ ਪਾਉਣ ਤੋਂ ਬਾਅਦ ਇੱਕ ਸਿਲਾਈ ਸਿੱਧੀ, ਇੱਕ ਸਿਲਾਈ ਪੁੱਠੀ ਬਣਾਈ ਆ। ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਤਿੰਨ ਕੁੰਡੇ ਪੁੱਠੇ ਬਣਾਉਣੇ, ਇੱਕ, ਦੋ, ਤਿੰਨ। ਤਿੰਨ ਕੁੰਡੇ ਪੁੱਠੇ ਬਣਾ ਲਏ। ਦੋਵਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ, ਇੱਕ, ਦੋ। ਦੂਸਰੇ ਛੇਕ ਵਿੱਚੋਂ ਦੀ ਸਿਲਾਈ ਨੂੰ ਪਾਉਣਾ, ਇੱਕ ਐਕਸਟਰਾ ਇਸ ਤਰੀਕੇ ਨਾਲ ਕੁੰਡਾ ਬਣਾ ਲੈਣਾ। ਦੋ ਕੁੰਡੇ ਸਿੱਧੇ ਬਣਾਉਣੇ, ਇੱਕ, ਦੋ। ਫਿਰ ਇੱਧਰਲੀ ਸਾਈਡ ਵੀ ਪਹਿਲਾ, ਦੂਜਾ, ਦੂਜੇ ਛੇਕ ਵਿੱਚੋਂ ਦੀ ਸਿਲਾਈ ਨੂੰ ਪਾਉਣਾ, ਇੱਕ ਐਕਸਟਰਾ ਕੁੰਡਾ ਬਣਾ ਲਿਆ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਪੰਜ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿਲਾਈ ਵਿੱਚ ਬਣਾਉਣਾ। ਤਿੰਨ ਕੁੰਡੇ ਪੁੱਠੇ, ਦੋ, ਤਿੰਨ। ਤਿੰਨ ਕੁੰਡੇ ਪੁੱਠੇ, ਦੋਵਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ। ਪਹਿਲਾ ਛੇਕ ਛੱਡ ਕੇ ਦੂਸਰੇ ਛੇਕ ਚੋਂ ਦੀ ਸਿਲਾਈ ਨੂੰ ਪਾ ਕੇ ਇੱਕ ਐਕਸਟਰਾ ਇਸ ਤਰੀਕੇ ਨਾਲ ਕੁੰਡਾ ਬਣਾ ਲੈਣਾ। ਦੋ ਕੁੰਡੇ ਸਿੱਧੇ ਬਣਾਉਣੇ। ਇੱਧਰ ਬਣਿਆ ਇੱਕ ਐਕਸਟਰਾ ਕੁੰਡਾ ਇੱਧਰ ਵੀ ਬਣਾਉਣਾ। ਦੂਸਰੇ ਛੇਕ ਵਿੱਚ ਸਿਲਾਈ ਨੂੰ ਪਾਉਣਾ। ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਇਹੀ ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਬਣਾਉਣਾ, ਫਿਰ ਇਹੀ ਡਿਜ਼ਾਈਨ ਬਣਨਾ। ਬਹੁਤ ਹੀ ਸੌਖਾ ਡਿਜ਼ਾਈਨ ਵਾ, ਬਹੁਤ ਜਲਦੀ ਤਿਆਰ ਹੁੰਦਾ ਬਣ ਕੇ। ਲਾਸਟ ਵਿੱਚ ਚਾਰ ਕੁੰਡੇ ਆ, ਤਿੰਨ ਕੁੰਡੇ ਪੁੱਠੇ ਬਣ ਜਾਣੇ, ਇੱਕ, ਦੋ, ਤਿੰਨ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਬਣਾਉਂਦੇ ਹੋਏ। ਦੂਸਰੀ ਸਿਲਾਈ ਪੁੱਠੀ ਸਾਈਡ ਤੋਂ, ਦੂਸਰੀ ਸਿਲਾਈ ਦੇ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਤਿੰਨ ਕੁੰਡੇ ਪੁੱਠੇ ਬਣਾਉਣੇ, ਇੱਕ, ਦੋ, ਤਿੰਨ। ਬਣਨੀ ਸਾਰੀ ਸਿਲਾਈ ਪੁੱਠੀ ਆ। ਜਿਹੜਾ ਐਕਸਟਰਾ ਕੁੰਡਾ ਬਣਾਇਆ ਉਹਨੂੰ ਸਲਿੱਪ ਕਰ ਲੈਣਾ, ਬਾਕੀ ਕੁੰਡਿਆਂ ਨੂੰ ਪੁੱਠੇ ਬਣਾਉਣਾ। ਦੂਸਰੀ ਸਿਲਾਈ ਡਿਜ਼ਾਈਨ ਦੀ ਵਿੱਚ ਬਣਨੀ ਸਿਲਾਈ ਸਾਰੀ ਪੁੱਠੀ ਆ। ਜਿਹੜੇ ਦੋ ਕੁੰਡੇ ਐਕਸਟਰਾ ਬਣਾਏ ਉਹਨੂੰ ਸਲਿੱਪ ਕਰ ਲੈਣਾ, ਬਾਕੀਆਂ ਨੂੰ ਪੁੱਠਾ ਬਣਾ ਲੈਣਾ। ਇਹਨੂੰ ਸਲਿੱਪ ਕਰ ਲੈਣਾ, ਇਹਨੂੰ ਬਣਾਉਣਾ ਨਹੀਂ ਆ। ਡਿਜ਼ਾਈਨ ਦੀ ਦੂਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਇਹ ਦੂਸਰੀ ਸਿਲਾਈ ਬਣਾ ਕੇ ਤੀਸਰੀ ਸਿਲਾਈ ਤੇ ਦਿਖਾਉਣੀ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਸਿੱਧੀ ਸਾਈਡ ਤੋਂ ਐਕਸਟਰਾ ਕੁੰਡਾ ਲਾਹ ਲੈਣਾ। ਤਿੰਨ ਕੁੰਡੇ ਜਿਹੜੇ ਪੁੱਠੇ ਉਹਨਾਂ ਨੂੰ ਪੁੱਠੇ ਹੀ ਬਣਾਉਣਾ। ਤਿੰਨ ਕੁੰਡੇ ਪੁੱਠੇ ਬਣਾ ਲਏ, ਦੋ ਕੁੰਡੇ ਡਿਜ਼ਾਈਨ ਵਾਲੇ, ਦੋ ਜਿਹੜੇ ਨਾਲ ਐਕਸਟਰਾ ਬਣਾਏ। ਚੌਵਾਂ ਕੁੰਡਿਆਂ ਨੂੰ ਬੈਕ ਸਾਈਡ ਤੋਂ ਦੀ ਇਸ ਤਰੀਕੇ ਨਾਲ ਸਿਲਾਈ ਤੇ ਫੜਨਾ, ਚੌਵਾਂ ਦਾ ਇੱਕ ਬਣਾਉਣਾ। ਇੱਕ ਬੈਕ ਸਾਈਡ ਤੋਂ ਦੀ ਬਣ ਗਿਆ, ਇੱਕ ਅੱਗਿਓਂ ਦੀ ਬਣਾਉਣਾ, ਦੋ ਕੁੰਡੇ ਬਣਾਉਣੇ। ਇਸ ਤਰੀਕੇ ਨਾਲ ਨਹੀਂ ਇਹਨੂੰ ਉਣਨਾ, ਧਾਗਾ ਇਸ ਤਰ੍ਹਾਂ ਘੁਮਾਉਣਾ, ਫਿਰ ਇਹਨੂੰ ਬਣਾਉਣਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਡਿਜ਼ਾਈਨ ਫਿਰ ਬਣਾਉਣਾ। ਚੌਵਾਂ ਦੇ ਦੋ ਕਰ ਦੇਣੇ, ਪਹਿਲਾਂ ਵੀ ਦੋ ਹੀ। ਤਿੰਨ ਕੁੰਡੇ ਜਿਹੜੇ ਪੁੱਠੇ ਉਹਨਾਂ ਨੂੰ ਪੁੱਠੇ ਹੀ ਬਣਾ ਲੈਣਾ। ਇਹ ਜਿਹੜੇ ਦੋਵਾਂ ਤੋਂ ਚਾਰ ਬਣਾਏ ਸੀ ਐਕਸਟਰਾ ਲੂਪਾਂ, ਇਹ ਚੌਵਾਂ ਕੁੰਡਿਆਂ ਨੂੰ ਇਸ ਤਰੀਕੇ ਨਾਲ ਬੈਕ ਸਾਈਡ ਤੋਂ ਸਿਲਾਈ ਤੇ ਫੜਨਾ। ਇੱਕ ਵਾਰ ਇਹਨਾਂ ਦਾ ਬੈਕ ਸਾਈਡ ਤੋਂ ਦੀ ਇਹਨਾਂ ਨੂੰ ਉਣ ਲੈਣਾ। ਇਹਨਾਂ ਚੌਵਾਂ ਨੂੰ ਦੁਬਾਰਾ ਫਿਰ ਅੱਗਿਓਂ ਦੀ ਬਣਾਉਣਾ। ਇਸ ਤਰੀਕੇ ਨਾਲ ਨਹੀਂ ਬਣਾਉਣਾ, ਇਸ ਤਰੀਕੇ ਨਾਲ ਧਾਗਾ ਘੁਮਾ ਕੇ ਫਿਰ ਇਹਨਾਂ ਨੂੰ ਦੋ ਦੇ ਚੌਵਾਂ ਦੇ ਦੋ ਬਣ ਗਏ। ਤਿੰਨ ਕੁੰਡੇ ਪੁੱਠੇ, ਇਹ ਜਿਹੜੇ ਪੁੱਠੇ ਪੁੱਠੇ ਹੀ ਬਣਾਉਣੇ। ਦੋਵਾਂ ਕੁੰਡਿਆਂ ਦੇ ਜਿਹੜੇ ਚਾਰ ਬਣਾਏ ਚੌਵਾਂ ਨੂੰ ਸਿਲਾਈ ਤੇ ਲੈਣਾ। ਇੱਕ ਵਾਰ ਬੈਕ ਸਾਈਡ ਤੋਂ ਦੀ ਕੁੰਡਾ ਬਣਾ ਲੈਣਾ, ਫਿਰ ਇਹਨਾਂ ਨੂੰ ਅੱਗਿਓਂ ਦੀ ਸਿਲਾਈ ਪਾ ਕੇ ਬਣਾਉਣਾ। ਇੱਕ ਵਾਰ ਬਣ ਗਿਆ, ਦੂਸਰੀ ਵਾਰ ਫਿਰ ਇਸ ਤਰੀਕੇ ਨਾਲ ਧਾਗਾ ਘੁਮਾ ਕੇ ਬਣਾਉਣਾ।
ਤੀਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਡਿਜ਼ਾਈਨ ਦੀ ਚੌਥੀ ਸਿਲਾਈ ਪੁੱਠੀ ਸਾਈਡ ਤੋਂ, ਚੌਥੀ ਸਿਲਾਈ ਦੇ ਵਿੱਚ ਸਾਰੇ ਕੁੰਡਿਆਂ ਨੂੰ ਪੁੱਠਾ ਪੁੱਠਾ ਹੀ ਬਣਾ ਲੈਣਾ। ਡਿਜ਼ਾਈਨ ਦੀ ਚੌਥੀ ਸਿਲਾਈ ਪੁੱਠੀ ਸਾਈਡ ਤੋਂ ਸਾਰੇ ਕੁੰਡਿਆਂ ਨੂੰ ਪੁੱਠਾ ਬਣਾ ਲੈਣਾ। ਇਹ ਡਿਜ਼ਾਈਨ ਦੀ ਲਾਸਟ ਸਿਲਾਈ ਆ। ਸਾਰੇ ਕੁੰਡਿਆਂ ਨੂੰ ਪੁੱਠਾ ਪੁੱਠਾ ਬਣਾ ਲੈਣਾ। ਇਹ ਮੈਂ ਬਣਾ ਕੇ ਫਿਰ ਡਿਜ਼ਾਈਨ ਦਿਖਾਉਣੀ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਦੋ ਡਿਜ਼ਾਈਨ ਬਣਾਏ ਆ ਮੈਂ। ਜਦੋਂ ਤੁਸੀਂ ਇਹੀ ਚਾਰ ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰੋਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊ। ਬਹੁਤ ਹੀ ਸੌਖੇ ਤਰੀਕੇ ਨਾਲ ਡਿਜ਼ਾਈਨ ਬਣਦਾ, ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ। ਇਹਦੇ ਵਿੱਚ ਜਾਲੀ ਨਹੀਂ ਬਿਲਕੁਲ ਵੀ ਹੈਗੀ। ਬੱਚਿਆਂ ਦੇ ਕੋਟੀ ਸਵੈਟਰ ਤੇ, ਲੇਡੀਜ਼ ਹਾਫ ਜੈਕਟ ਤੇ, ਗਰਲਸ ਟੌਪ ਤੇ, ਫਰੋਕ ਤੇ, ਸਕਿਵੀ ਤੇ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.